ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਛਵਾੜਾ ਨਿਊਜ਼ ਮਛਵਾੜਾ ਪੁਲਿਸ ਨੇ ਚੈਲਾ ਮੰਦਰ ਵਿਖੇ ਸੰਗਤ ਨਾਲ ਭਰੀ বাস ਉੱਤੇ ਹਮਲਾ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਉਨ੍ਹਾਂ ਕੋਲੋਂ ਚੋਰੀ ਕੀਤੇ ਹੋਏ ਲੁੱਟਾਂ ਖੋਹਾਂ ਵਾਲੇ ਮੋਬਾਈਲ ਅਤੇ ਇੱਕ ਜਾਲੀ ਨੰਬਰ ਪਲੇਟ ਵਾਲੀ ਵਰਨਾ ਗੱਡੀ ਅਤੇ ਤੇਜ਼ ਤਾਰੂ ਹਥਿਆਰ ਵੀ ਬਰਾਮਦ ਹੋਏ ਹਨ ਇਸ ਮੌਕੇ ਡੀਐਸਪੀ ਸਮਰਾਲਾ ਨੇ ਪੱਤਰਕਾਰਾਂ ਨਾਲ ਪ੍ਰੈਸ ਕਾਨਫਰੰਸ ਕਰਕੇ ਇਨ੍ਹਾਂ ਖਿਲਾਫ ਬਣਦੀ ਕਾਰਵਾਈ ਬਾਰੇ ਅਤੇ ਪੂਰੀ ਜਾਣਕਾਰੀ ਦਿੱਤੀ ਆ ਉਹ ਤੁਹਾਨੂੰ ਦਿਖਾਉਨੇ ਹਾਂ ਪੂਰੀ ਖਬਰ ਕਿ ਸਾਡੇ ਸਮਰਾਲਾ ਦੇ ਮਾਛੂਆੜੇ ਦੇ ਏਰੀਏ ਵਿੱਚ ਕੁਝ ਦਿਨਾਂ ਚ ਪੰਜ-ਛੇ ਵਾਰ ਚਾਰ-ਪੰਜ ਵਾਰ ਤਾਂ ਲੁੱਟਖੋਦੀਆਂ ਹੋਈਆਂ ਸੀ ਸਮਰਾਲੇ ਇੱਕ ਦੁਕਾਨਦਾਰ ਤੋਂੜਾ ਰਾਤ ਨੂੰ 10:30 ਪਾਣੀ 11 ਵਜੇ 3000 ਰੁਪਏ ਖੋਗਾ ਲੈ ਕੇ ਸੀ ਆ ਕਿਰਪਾਨਾਂ ਦਾਤਰ ਵਗੈਰਾ ਦਿਖਾ ਕੇ ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਟੂਰ ਫਾਰਮ ਹੈ ਇੱਥੇ ਲਹਰ ਦੇ ਕਿਨਾਰੇ ਤੇ ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ ਨਾਰੇ ਸੀ ਉਹਨਾਂ ਤੋਂ ਕਿਰਪਾਨ ਨੁੰਦੇ ਹੱਥ ਇੱਕ ਤੇ ਮਾਰਗਵਾਦੇ ਪੈਸੇ ਦੇ ਮੋਬਾਈਲ ਖੋ ਕੇ ਲੈ ਗਏ ਸੀ ਇਸ ਵੰਦੀ ਸਾਡਾ ਜਿਹੜਾ ਐਸ.ਐਚ.ਓ ਮਸਗੜਾ ਦੇ ਸਮਰਾਲਾ ਸਾਡੀਆਂ ਟੀਮਾਂ ਤੇ ਸਪੈਸ਼ਲ ਪੁਲਿਸ ਅਸੀਂ ਲਗਾਏ ਹੋਏ ਸੀ ਕੱਲ ਸਵੇਰੇ ਇਸੇ ਗੈਂਗ ਨੇ ਕਾਣਾ ਪਿੰਡ ਜਿਹੜਾ ਸੇਪ ਕੋਲੇਨਾਥ ਜੀ ਦਾ ਮੰਦਿਰ ਹੈ ਉੱਥੇ ਇੱਕ ਸੰਗਤ ਜਿਹੜੀ ਵਸ ਤੇ ਵਿਚ ਆ ਰਹੀ ਸੀ ਇੱਕ ਸਾਈਡ ਨਾਲ ਜਾਣ ਕਰਕੇ ਇਹਨਾਂ ਦਾ ਜਿਹੜਾ ਬੱਸ ਡਰਾਈਵਰ ਆ ਵਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਦੋਂ ਵੀ ਜਿਹੜੀ ਆ ਸਤ ਪੈਸੇ ਖੋਣ ਹੋਏ ਜਿਹਦੀ ਧਾਰਮਿਕ ਬੁਦਾਉਣ ਕਰਕੇ ਵੀ ਇਹਦੀ ਮੁਕਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਸਾਡੇ ਜਿਹੜੇ ਮਾਨਯੋਗ ਐਸਐਸਪੀ ਜੁਤੀ ਜਦਵ ਬੈਂਜੀ ਬਲੋਂ ਇਹ ਵੀ ਜਿਹੜੀ ਨਾ ਸਪੈਸ਼ਲ ਬਰਾਜ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ ਕੱਲ ਸਵੇਰ ਤੋਂ ਹੀ ਅਸੀਂ ਪੇਸ਼ੈਂਟ ਨੂੰ ਜਿਹੜਾ ਬੜੇ ਸਟੇਜੇ ਟੰਗ ਨਾਲ ਹੋਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ ਜਿਵੇਂ ਸਾਨੂੰ ਕੱਲ 1.5 ਵਜੇ ਦੇ ਲੱਗੇ ਸਕੂਲ ਦੇ ਲੱਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ ਜਿਹੜੇ ਲਟੇਰੇ ਸੀ ਡਾਕਾ ਮਾਰਨ ਆਲੇ ਇਹਨਾਂ ਦੇ ਮਗਰ ਸਾਡੇ ਦੋਨੇ ਸਜ ਦੇ ਸਪੈਸ਼ਲ ਬਰਾਜ ਦੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਧਰੇ ਆ ਦੀ ਜਿਹੜੀ ਗੱਡੀ ਆ ਉਸੇ ਤਸਕੀ ਸੀ ਮੌਕੇ ਤੋਂ ਸੀ ਜਿਹੜੇ ਤਿੰਨ ਬੰਦੇ ਆ ਤਿੰਨ ਮੁਲਜ਼ਮ ਅ ਮਨੀਸ਼ ਆ ਮਛੂੜਾ ਸਾਹਿਬ ਦਾ ਧਜਿੰਦਰ ਹੈ ਤੇ ਹਰਜੋਤ ਹੈ ਇਹਨਾਂ ਚ ਦੋ ਮੁਲਜ਼ਮ ਜਿਹੜੇ ਮਛੂੜਾ ਸਾਹਿਬ ਦੇ ਆ ਤੇ ਇੱਕ ਮੁਲਜ਼ਮ ਸਮਰਾਲੇ ਦਾ ਤੇ ਨਾਂ ਮੁਲਜ਼ਮਾਂ ਨੂੰ ਜਿਹੜਾ ਰੌਂਡ ਅਪ ਕੀਤਾ ਜਿਨ੍ਹਾਂ ਕੋਲੋਂ ਡਾਕਾ ਬਾਰਕ ਲੁੱਟ ਜਿਹੜੇ ਆ ਖੋਏ ਮੋਬਾਈਲ ਆ ਨਾ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਇਸ ਤੋਂ ਬਿਨਾ ਜਿਹੜੀ ਇਹਨਾਂ ਨੇ ਵਰਨਾਕਾਰ ਉੱਥੇ ਵਾਸਤੇ ਵੀਡੀਆ ਕਰਪਾਨਾ ਮਾਰੀ ਸੀ ਵਰਨਾਕਰ ਚਿੱਟੇ ਨਗਦੀ ਸੀ ਪੀਵੀ082024 ਨੰਬਰ ਅਡਾ ਅਰੀਜਨਲ ਨੰਬਰ ਪਰ ਜਦੋਂ ਇਹ ਕਲ ਫੜੇ ਆ ਉਦੋਂ ਇਹਨਾਂ ਨੇ ਫੇਕ ਨੰਬਰ ਲਾਇਆ ਸੀ ਪੀਵੀ08224 ਵੀ ਲਾਇਆ ਸੀ ਉਲਟਾ ਤੇ ਜੇ ਸੰਬੰਧੀ ਸਾਡਾ ਜਿਹੜਾ ਮਕਦਮਾ ਨੰਬਰ 118 ਅੰਡਰ ਸੈਕਸ਼ਨ 109 310 2 ਤੇ 311 ਵੀਨਸ ਅਸੀਂ ਦਰਜ ਕੀਤਾ ਹੈ ਇਸ ਤੋਂ ਬਿਨਾ ਇਹਨਾਂ ਤੇ ਇੱਕ ਜਿਹੜਾ ਲੁੱਟਖੋ ਦਾ ਮਕਦਮਾ ਸਮਰਾਲੇ ਵੀ ਦਰਜ ਆ ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ 7 ਵਾਰ ਦਾ ਸਾਡੇ ਆਹੀ ਟਰੇਸ ਕੀਤੀਆਂ ਲੁੱਟ ਹੋਈਆਂ ਕੀ ਸਮਰਾਲੇ ਤੋਂ ਬੰਨਾ ਕਿਤੇ ਹੋਰ ਵੀ ਨਾ ਤੇ ਮਕਦਮੇ ਦਰਜ ਪਾਈ ਗਏ ਨਹੀਂ ਪੀਸ ਸਮਰਾਲੇ ਤੋਂ ਇਹ ਕੱਲੀ ਰੈਸਟ ਕੀਤੇ ਆ ਅਸੀਂ ਜਿਹੜਾ ਉਹਨਾਂ ਦਾ ਰਿਮਾਰਡ ਲਿਆ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋ ਨਵੇਂ ਜਿਹੜਾ ਹੋਰ ਵੀ ਮਕਦਮੇ ਪਰੇ ਆਉਣਗੇ ਕਿਉਂਕਿ ਮਕਦਮੇ ਤਾਂ ਇਹਨਾਂ ਦੇ ਛੋਟੇ-ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਆ ਜੋ ਵਿਚਾਰੇ ਕੁਲਫੀ ਵਾਲਾ ਤੂੰ ਗਿਆ ਤੋ ਅਨੀ ਦੱਤਰਿਆ ਕਿਰਪਾਨਾ ਦਿਖਾ ਕੇ ਪੈਸੇ ਖੋਲੇ ਇਹੇ ਜੇ ਮੁਕਦਮੇ ਸਾਡੇ ਕੋਲ ਰਜਿਸਟਰ ਨਹੀਂ ਆ ਪਰ ਜਿਹੜੇ 8 ਨੋ ਮੋਬਾਈਲ ਜਿਹੜੇ ਫੜੇ ਨੋ ਇਹ ਤਾਂ ਇਹਨਾਂ ਨਾਲ ਖੋਏ ਹੋਏ ਆ ਤੇ ਅਡਾੜਾਧਾਵਾ ਤੋਂ ਮਸ਼ਗੜਾ ਤੇ ਸਮਰਾਲਾ ਏਰੀਆ ਜੂ ਨਾਲ ਜੇ ਕੋ ਕੂਮਕਲਾ ਵਗੈਰਾ ਤੇ ਆ ਕੁਆੜਾ ਇਸ ਪਾਸੋਂ ਵੀ ਇਹਨਾਂ ਦੇ ਹੁਣ ਆਈਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਕਿੱਥੋਂ ਕਿੱਥੋਂ ਖੋਏ ਆ ਇਹਨਾਂ ਦਾ ਸਰ ਲੁੱਟਖੋ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨਸ਼ਿਆਂ ਦਾ ਵੀ ਬਨੇ ਇਹਦਾ ਡਾਕ ਲੁੱਟਖੋ ਕੀ ਡਾਕੇ ਮਾਰਿਆ ਨੇ ਟੱਕੇ ਮਾਰਿਆ ਨੇ ਜਿਵੇਂ ਪੰਜ ਬੰਦੇ ਹੁੰਦੇ ਸੀ ਬੰਨਾਕਾਰ ਦੇ ਵਿੱਚ ਇਹ ਤਕਰੀਬਨ 15 ਦਿਨ ਤੋਂ ਸਰਕਾਰ ਵਿੱਚ ਆਪਣੇ ਸਾਰੇ ਇਹ ਚ ਕੋਈ ਹੋਰ ਹਥਿਆਰ ਵਗੈਰਾ ਤੁਸੀਂ ਕਿਹੜੇ ਸਾਰੇ ਨਾਲ ਕੋਈ ਹਥਿਆਰ ਨਹੀਂ ਨਹੀਂ ਕਿਰਪਾਨਾਂ ਤੇ ਦਾਤਰ ਇਹੀ ਹਥਿਆਰ ਸੀ